ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। PunjabiTalks ਚੈਨਲ ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਹੋਰ ਵੀਡੀਓ ਲੈ ਕੇ ਆਏ ਹਾਂ। ਅੱਜ ਗੱਲ ਕਰਾਂਗੇ ਧਰਤੀ ਤੇ ਜੀਵਨ ਦੀ ਸ਼ੁਰੂਆਤ ਸੀ ਜਿਹੜੀ ਉਹ ਕਿਵੇਂ ਹੋਈ ਸੀ। ਕਿਹਾ ਜਾਂਦਾ ਕਿ ਪੰਜ ਸੌ ਅਰਬ ਸਾਲ ਪਹਿਲਾਂ ਕਈ ਗੈਸਾਂ ਦਾ ਇੱਕ ਸਾਥ ਮਿਲਣ ਨਾਲ ਭਿਆਨਕ ਜੋ ਸੀ ਉਹ ਨੁਕਸਾਨ ਹੋਇਆ ਸੀ, ਜਿਸ ਨਾਲ ਅੱਗ ਦਾ ਇੱਕ ਗੋਲਾ ਬਣਿਆ, ਜਿਸ ਨੂੰ ਅੱਜ ਆਪਾਂ ਸੂਰਜ ਕਹਿੰਦੇ ਹਾਂ। ਇਹ ਧਮਾਕਾ ਇੰਨਾ ਜ਼ੋਰਦਾਰ ਸੀ ਕਿ ਮਿੱਟੀ ਦੇ ਜਿਹੜੇ ਕਣ ਸੀ ਉਹ ਫੈਲ ਗਏ ਸਨ। ਹੌਲੀ ਹੌਲੀ ਉਹ ਆਪਸ ਵਿੱਚ ਜੁੜਨ ਲੱਗੇ ਸੀ ਤੇ ਇਸ ਪ੍ਰੋਸੈਸ ਨੂੰ ਲੰਮੇ ਸਮੇਂ ਚੱਲਦੇ ਹੋਏ ਇਹ ਸੌਰ ਮੰਡਲ ਦਾ ਨਿਰਮਾਣ ਹੋਇਆ ਤੇ ਇਸੇ ਤਰ੍ਹਾਂ ਲੱਖਾਂ ਸਾਲਾਂ ਬਾਅਦ ਪੱਥਰ ਤੇ ਚਟਾਨ ਆਪਸ ਵਿੱਚ ਸੀ ਜੋ ਉਹ ਜੁੜਨ ਲੱਗੇ ਸੀ ਤੇ ਇਹਨਾਂ ਗ੍ਰਹਿ ਇਹਨਾਂ ਨੇ ਸੀ ਇਹ ਜੋ ਸੀ ਉਹ ਗ੍ਰਹਿ ਦਾ ਰੂਪ ਧਾਰਨ ਕਰ ਲਿਆ ਸੀ। ਪ੍ਰਿਥਵੀ ਤੇ ਦੂਸਰੇ ਗ੍ਰਹਿਾਂ ਦਾ ਨਿਰਮਾਣ ਹੋਇਆ। ਅੱਜ ਤੋਂ ਪੰਜ ਅਰਬ ਸਾਲ ਪਹਿਲਾਂ ਪ੍ਰਿਥਵੀ ਦਾ ਤਾਪਮਾਨ ਸੀ ਜਿਹੜਾ ਉਹ ਬਾਰਾਂ ਸੌ ਡਿਗਰੀ ਸੈਲਸੀਅਸ ਸੀ। ਉਸ ਸਮੇਂ ਧਰਤੀ ਦੇ ਉੱਪਰ ਉਬਲਦਾ ਹੋਇਆ ਲਾਵਾ, ਚਟਾਨਾਂ ਤੇ ਕਈ ਹੋਰ ਜ਼ਹਿਰੀਲੀਆਂ ਗੈਸਾਂ ਹੀ ਮਿਲਦੀਆਂ ਸੀ। ਧਰਤੀ ਦੇ ਜਨਮ ਦੇ ਸਮੇਂ ਤੋਂ ਹੀ ਗ੍ਰਹਿ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਗਤੀ ਤੋਂ ਪ੍ਰਿਥਵੀ ਪ੍ਰਿਥਵੀ ਕੰਨੀ ਆ ਰਿਹਾ ਸੀ। ਇਹ ਗਤੀ ਬੰਦੂਕ ਦੀ ਗੋਲੀ ਤੋਂ ਵੀਹ ਗੁਣਾ ਜ਼ਿਆਦਾ ਸੀ। ਇਸ ਤਰ੍ਹਾਂ ਜਦੋਂ ਥੀਆ ਗ੍ਰਹਿ ਪ੍ਰਿਥਵੀ ਨਾਲ ਟਕਰਾਇਆ ਤਾਂ ਜ਼ੋਰਦਾਰ ਧਮਾਕਾ ਹੋਇਆ, ਜਿਸ ਕਰਕੇ ਬਹੁਤ ਸਾਰਾ ਜਿਹੜਾ ਮਲਬਾ ਸੀ ਉਹ ਧਰਤੀ ਤੋਂ ਬਾਹਰ ਨਿਕਲ ਗਿਆ ਸੀ ਤੇ ਉਹ ਗ੍ਰਹਿ ਧਰਤੀ ਵਿੱਚ ਹੀ ਸਮਾ ਗਿਆ ਸੀ। ਹਜ਼ਾਰਾਂ ਸਾਲਾਂ ਬਾਅਦ ਉਸ ਮਲਬੇ ਨੇ ਇੱਕ ਜੋ ਸੀ ਉਹ ਗੇਂਦ ਦਾ ਰੂਪ ਧਾਰਨ ਕਰ ਲਿਆ ਸੀ, ਜਿਸ ਨੂੰ ਆਪਾਂ ਹੁਣ ਚੰਦਰਮਾ ਕਹਿੰਦੇ ਹਾਂ। ਤੇ ਪ੍ਰਿਥਵੀ ਦੇ ਚੱਕਰ ਲਾਉਣ ਜੋ ਚੰਦਰਮਾ ਸੀ ਉਹ ਪ੍ਰਿਥਵੀ ਦੇ ਚੱਕਰ ਲਾਉਣ ਲੱਗਾ ਤੇ ਚੰਦ ਦੇ ਬਣਨ ਨਾਲ ਧਰਤੀ ਤੇ ਇੱਕ ਨਵੇਂ ਯੁੱਗ ਦੀ ਸੀ ਜੋ ਉਹ ਸ਼ੁਰੂਆਤ ਹੋਈ ਸੀ। ਇਹ ਉਹ ਯੁੱਗ ਸੀ ਧਰਤੀ ਤੇ ਜਦੋਂ ਮੌਸਮ ਦੀ ਸ਼ੁਰੂਆਤ ਹੋਈ ਸੀ। ਧਰ ਜੋ ਚੰਦ ਦੇ ਹੋਣ ਕਾਰਨ ਹੀ ਧਰਤੀ ਆਪਣੀ ਦੂਰੀ ਤੇ ਬਹੁਤ ਹੀ ਚੰਗੀ ਤਰ੍ਹਾਂ ਘੁੰਮ ਰਹੀ ਸੀ ਤੇ ਜਿਸ ਤੇ ਜਿਸ ਸਾਲ ਚੰਦ ਬਣਿਆ ਸੀ ਉਸ ਦੇ ਕਾਰਨ ਧਰਤੀ ਦੇ ਇੱਕ ਪਾਸੇ ਜੋ ਧਰਤੀ ਸੀ ਉਹ ਇੱਕ ਪਾਸੇ ਮੁੜ ਗਈ ਸੀ ਤੇ ਜਿਸ ਕਰਕੇ ਧਰਤੀ ਨੂੰ ਇੱਕ ਹੋਰ ਚੀਜ਼ ਮਿਲੀ, ਉਹ ਸੀ ਮੌਸਮ। ਅੱਜ ਤੋਂ ਚਾਰ ਸਾਢੇ ਚਾਰ ਸੌ ਕਰੋੜ ਸਾਲ ਪਹਿਲਾਂ ਧਰਤੀ ਤੇ ਬਹੁਤ ਜ਼ਿਆਦਾ ਗਰਮੀ ਸੀ ਕਿ ਧਰਤੀ ਤੇ ਪਾਣੀ ਦੀ ਇੱਕ ਬੂੰਦ ਤੱਕ ਨਹੀਂ ਸੀ ਤੇ ਉੱਥੇ ਬਹੁਤ ਜ਼ਿਆਦਾ ਤਾਪਮਾਨ ਸੀ ਜਿਹੜਾ ਉਹ ਵੱਧਦਾ ਜਾ ਰਿਹਾ ਸੀ ਤੇ ਪਾਣੀ ਦੀ ਇੱਕ ਬੂੰਦ ਵੀ ਨਸੀਬ ਨਹੀਂ ਸੀ ਧਰਤੀ ਤੇ, ਪਰ ਵਾਯੂਮੰਡਲ ਵਿੱਚ ਪਾਣੀ ਦੀ ਭਾਫ਼ ਮੌਜੂਦ ਸੀ। ਕਈ ਲੱਖਾਂ ਸਾਲਾਂ ਬਾਅਦ ਫਿਰ ਕੀ ਹੋਇਆ ਵੀ ਧਰਤੀ ਠੰਡੀ ਹੋਣ ਲੱਗੀ ਤੇ ਬਾਰਿਸ਼ ਹੋਣ ਲੱਗੀ ਤੇ ਫਿਰ ਧਰਤੀ ਦੇ ਉੱਤੇ ਜੋ ਤਲਾਬ, ਨਦੀਆਂ, ਨਹਿਰਾਂ ਬਣੀਆਂ। ਤਿੰਨ ਸੌ ਅੱਸੀ ਕਰੋੜ ਸਾਲ ਪਹਿਲਾਂ ਸਾਗਰ ਦੇ ਨੀਚੇ ਇੱਕ ਨਵੀਂ ਸ਼ੁਰੂਆਤ ਹੋਈ। ਉੱਥੇ ਸੇ ਮਾਮੂਲੀ ਤੱਤ ਸੀ ਜਿਹੜੇ ਉਹ ਪਾਏ ਗਏ ਸੀ, ਜਿਵੇਂ ਕਾਰਬਨ, ਹਾਈਡਰੋਜਨ, ਨਾਈਟ੍ਰੋਜਨ, ਆਕਸੀਜਨ ਆਦਿ ਨੇ ਮਿਲ ਕੇ ਜੀਵਨ ਦੀ ਰਚਨਾ ਸ਼ੁਰੂ ਕੀਤੀ ਸੀ। ਇਸ ਤਰ੍ਹਾਂ ਧਰਤੀ ਤੇ ਮੌਜੂਦ ਪਾਣੀ ਅੰਦਰ ਜੀਵ ਸੀ ਜਿਹੜੇ ਉਹ ਜੀਵ ਸੀ, ਉਹਨਾਂ ਦੀ ਸ਼ੁਰੂਆਤ ਹੋਣ ਲੱਗੀ ਤੇ ਸਭ ਤੋਂ ਪਹਿਲਾਂ ਸੀ ਜਿਹੜਾ ਉਹ ਬੈਕਟੀਰੀਆ ਸੀ ਜੇ ਉਸਨੇ ਆਪਣਾ ਰੂਪ ਰੂ ਆਪ ਰੂਪ ਆਪਣਾ ਰੂਪ ਧਾਰਨ ਕਰਿਆ ਸੀ। ਧਰਤੀ ਪਰ ਬਹੁਤ ਸਮਾਂ ਬੈਕਟੀਰੀਆ ਦਾ ਹੀ ਰਾਜ ਰਿਹਾ ਸੀ। ਕਰੀਬ ਢਾਈ ਸੌ ਕਰੋੜ ਸਾਲ ਪਹਿਲਾਂ ਇੱਕ ਖਾਸ ਬੈਕਟੀਰੀਆ ਨੇ ਮਹਿਸੂਸ ਕਰਿਆ ਕਿ ਊਰਜਾ ਦਾ ਇਸਤੇਮਾਲ ਜਿਉਣ ਲਈ ਕਿਵੇਂ ਕਰਿਆ ਜਾਵੇ। ਫਿਰ ਆਕਸੀਜਨ ਪੈਦਾ ਹੋਈ ਤੇ ਆਕਸੀਜਨ ਆਉਣ ਨਾਲ ਧਰਤੀ ਤੇ ਜੀਵਨ ਦੀ ਜਿਹੜੀ ਲਹਿਰ ਸੀ ਉਸਨੇ ਆਪਣਾ ਜਨਮ ਲੈਣਾ ਸ਼ੁਰੂ ਕਰ ਦਿੱਤਾ ਸੀ। ਇਸ ਤੋਂ ਬਾਅਦ ਬੈਕਟੀਰੀਆ ਨੇ ਬਹੁਤ ਸਾਰੀਆਂ ਆਕਸੀਜਨ ਗੈਸਾਂ ਸੀ ਜਿਹੜੀਆਂ ਉਹ ਬਣਾਈਆਂ। ਫਿਰ ਮਹਾਸਾਗਰ ਆਕਸੀਜਨ ਦੇ ਨਾਲ ਭਰ ਗਿਆ ਸੀ। ਅੱਜ ਤੋਂ ਸਾਢੇ ਪੰਜ ਸੌ ਕਰੋੜ ਸਾਲ ਪਹਿਲਾਂ ਆਕਸੀਜਨ ਦਾ ਜਿਹੜਾ ਲੈਵਲ ਸੀ ਉਹ ਜ਼ੀਰੋ ਤੋਂ ਤੇਰਾਂ ਪਰਸੈਂਟ ਤੱਕ ਹੋ ਗਿਆ ਸੀ। ਆਕਸੀਜਨ ਦੇ ਸਾਥ ਨਾਲ ਜਿਹੜੀ ਓਜ਼ੋਨ ਲੇਅਰ ਸੀ ਉਹ ਬਣਨ ਲੱਗੀ ਸੀ, ਜੋ ਸਾਨੂੰ ਸੂਰਜ ਦੀ ਖਤਰਨਾਕ ਰੇਡੀਏਸ਼ਨ ਤੋਂ ਬਚਾਉਂਦੀ ਹੈ। ਜਿਵੇਂ ਜਿਵੇਂ ਆਕਸੀਜਨ ਦੀ ਮਾਤਰਾ ਵਧੀ, ਉਵੇਂ ਹੀ ਜੀਵ ਜੰਤੂਆਂ ਦਾ ਵਿਕਾਸ ਵੀ ਹੋਣ ਲੱਗਿਆ। ਕਰੀਬ ਪੰਜ ਸੌ ਕਰੋੜ ਸਾਲ ਪਹਿਲਾਂ ਆਕਸੀਜਨ ਦੇ ਕਾਰਨ ਜਿਹੜੇ ਪੌਦੇ ਸੀ ਉਹ ਪਾਣੀ ਤੋਂ ਨਿਕਲ ਕੇ ਧਰਤੀ ਤੇ ਉੱਗਣੇ ਸ਼ੁਰੂ ਹੋ ਗਏ ਸੀ ਤੇ ਫਿਰ ਜੀਵਾਂ ਨੇ ਧਰਤੀ ਨੂੰ ਆਪਣੀ ਥਾਂ ਬਣਾ ਲਿਆ ਸੀ ਤੇ ਧਰਤੀ ਤੇ ਨਵੇਂ-ਨਵੇਂ ਜੀਵਾਂ ਦਾ ਵਿਕਾਸ ਹੋਣ ਲੱਗਿਆ ਸੀ। ਅੱਜ ਤੋਂ ਸੋਲਾਂ ਸੌ ਕਰੋੜ ਸਾਲ ਪਹਿਲਾਂ ਧਰਤੀ ਤੇ ਸੀ ਜੋ ਉਹ ਡਾਇਨਾਸੌਰ ਦਾ ਰਾਜ ਸੀ ਤੇ ਧਰਤੀ ਤੇ ਇਨਸਾਨ ਨਹੀਂ ਸਨ। ਧਰਤੀ ਤੇ ਹਰ ਜਗ੍ਹਾ ਡਾਇਨਾਸੌਰ ਹੀ ਰਹਿੰਦੇ ਸਨ ਤੇ ਹਰ ਜਗ੍ਹਾ ਜੰਗਲ ਹੁੰਦੇ ਸੀ। ਤੇ ਫਿਰ ਡਾਇਨਾਸੌਰ ਦੇ ਖਾਤਮੇ ਹੋਣ ਤੋਂ ਬਾਅਦ ਧਰਤੀ ਤੇ ਸੀ ਜੋ ਉਹ ਬਾਂਦਰ ਆਏ ਤੇ ਉਸ ਸਮੇਂ ਧਰਤੀ ਬਹੁਤ ਗਰਮ ਸੀ। ਇੰਨੀ ਗਰਮ ਸੀ ਕਿ ਉੱਤਰ ਤੇ ਦੱਖਣ ਵੱਲ ਵੀ ਜੰਗਲ ਹੋਇਆ ਕਰਦੇ ਸੀ। ਬਰਫ਼ ਦਾ ਤਾਂ ਧਰਤੀ ਉੱਤੇ ਨਾਮੋ ਨਿਸ਼ਾਨ ਹੀ ਨਹੀਂ ਸੀ। ਹੌਲੀ ਹੌਲੀ ਮਹਾਂਦੀਪ ਅਲੱਗ ਹੋਣ ਲੱਗੇ। ਅਫਰੀਕਾ ਤੇ ਅਮਰੀਕਾ ਨੇ ਆਪਣਾ ਆਕਾਰ ਲੈ ਲਿਆ। ਇੱਕ ਕਰੋੜ ਸਾਲ ਪਹਿਲਾਂ ਧਰਤੀ ਬਹੁਤ ਧਰਤੀ ਜੋ ਸੀ ਉਹ ਉਹ ਰੂਪ ਲੈਣ ਲੱਗੀ ਸੀ ਜੋ ਆਪਾਂ ਅੱਜ ਦੇਖ ਰਹੇ ਹਾਂ। ਹੌਲੀ ਹੌਲੀ ਜੋ ਧਰਤੀ ਦਾ ਸੀ ਜੋ ਉਹ ਤਾਪਮਾਨ ਠੰਡਾ ਹੋਣ ਲੱਗਿਆ ਤੇ ਫਿਰ ਧਰਤੀ ਤੇ ਵਿਕਾਸ ਦੀ ਕਿਰਿਆ ਸ਼ੁਰੂ ਹੋਣ ਲੱਗੀ ਤੇ ਹੌਲੀ ਹੌਲੀ ਜੋ ਇਨਸਾਨ ਸੀ ਉਹਨਾਂ ਨੇ ਧਰਤੀ ਤੇ ਆਪਣਾ ਜੋ ਸੀ ਉਹ ਜਨਮ ਲੈਣਾ ਸ਼ੁਰੂ ਕਰ ਦਿੱਤਾ ਸੀ। ਤੇ ਜੋ ਇਨਸਾਨ ਸੀ ਉਹਨਾਂ ਨੇ ਧਰਤੀ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲ ਕੇ ਰੱਖਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਧਰਤੀ ਦੀ ਬਹੁਤ ਦੇਖ ਰੇਖ ਕੀਤੀ ਤੇ ਜੋ ਆ ਧਰਤੀ ਦੇ ਉੱਤੇ ਆਪਣੇ ਘਰ-ਬਾਰ, ਆਪਣੇ ਰਹਿਣ ਲਈ ਜਗ੍ਹਾ ਤੇ ਹੋਰ ਸਾਰੇ ਬਹੁਤ ਸਾਰੇ ਪ੍ਰਬੰਧ ਉਹਨਾਂ ਨੇ ਕੀਤੇ, ਇਨਸਾਨ ਨੇ ਕੀਤੇ ਤੇ ਅੱਜ ਤੱਕ ਜੋ ਇਹ ਸਫ਼ਰ ਆ ਉਹ ਜਾਰੀ ਚੱਲ ਰਿਹਾ ਤੇ ਇਹ ਅੱਗੇ ਵੀ ਚੱਲਦਾ ਹੀ ਰਹੇਗਾ।